ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to my another video. Hope so ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਅੱਜ ਦਾ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਦੁਪਹਿਰ ਦੇ 1 ਵਜੇ ਤੋਂ। ਦੁਪਹਿਰ ਦਾ 1 ਵੱਜ ਗਿਆ। ਕੱਪੜੇ ਉਤਾਰ ਰਹੀ ਸੀ ਸੁੱਕੇ ਹੋਏ। ਮਾਰਨਿੰਗ 'ਚ ਧੋਤੇ ਸੀ ਕੱਪੜੇ, ਜਿਹੜੇ ਕੱਪੜੇ ਸੁੱਕ ਗਏ ਸੀ ਮੈਂ ਚਲੋ ਉਤਾਰ ਲਾਂ। ਕੱਪੜੇ ਉਤਾਰਨ ਹੀ ਆਈ ਸੀਗੀ। ਧੁੱਪ ਵੀ ਲੇਟ ਨਿਕਲਦੀ ਆ ਤਾਂ ਲੇਟ ਹੀ ਸੁੱਕਦੇ ਨੇ, ਕੁਛ ਸਟਿਲ ਗਿੱਲੇ ਰਹਿ ਜਾਂਦੇ ਨੇ। ਕੱਪੜੇ ਉਤਾਰ ਕੇ ਅੰਦਰ ਤੈਅ ਵਾਲੇ ਤੈਅ ਕਰ ਦੂੰਗੀ, ਜਿਹੜੇ ਕੋਈ ਇੱਕ ਦੋ ਪ੍ਰੈਸ ਵਾਲੇ ਹੋਣਗੇ ਉਹ ਅਲੱਗ ਤੋਂ ਰੱਖ ਦੂੰਗੀ। ਅਤੇ ਹੁਣ ਦੁਪਹਿਰੇ ਮੈਂ ਬਣਾਏ ਸੀ ਪੋਹਾ। ਪੋਹੇ ਵਿੱਚ ਅੱਜ ਮੇਰੇ ਕੋਲ ਕੋਈ ਸਬਜ਼ੀ ਨਹੀਂ ਸੀ ਪਾਉਣ ਨੂੰ, ਫਰੋਜ਼ਨ ਮਟਰ ਵੀ ਖਤਮ ਹੋਏ ਪਏ ਸੀ ਅਤੇ ਕੋਈ ਗੋਭੀ ਵਗੈਰਾ, ਕੋਈ ਗਾਜਰ, ਕੋਈ ਸਬਜ਼ੀ ਨਹੀਂ ਸੀ। ਸਿਰਫ ਮੈਂ ਇਹਦੇ ਵਿੱਚ ਆਲੂ ਪਾਏ ਨੇ, ਬਹੁਤ ਛੋਟੇ ਛੋਟੇ ਪੀਸ ਕੱਟ ਕੇ, ਤਾਂ ਕਿ ਆਲੂ ਜਲਦੀ ਬਣ ਜਾਣ, ਹੈ ਨਾ। ਛੋਟੇ ਛੋਟੇ ਪੀਸ ਕਰਕੇ ਪਾਏ ਨੇ। ਉੱਪਰੋਂ ਨਿਚੋੜਤਾ ਨਿੰਬੂ ਅਤੇ ਉੱਪਰ ਆਪਾਂ ਇਹਦੇ ਪਾ ਦਾਂਗੇ ਮੂੰਗਫਲੀ। ਮੂੰਗਫਲੀ ਮੈਂ ਪਹਿਲਾਂ ਭੁੰਨ ਕੇ ਰੱਖ ਲਈ ਸੀ, ਘਿਓ ਵਿੱਚ ਭੁੰਨ ਲਈ ਸੀ ਕੜਾਹੀ ਵਿੱਚ ਪਹਿਲਾਂ ਦੇਸੀ ਘਿਓ 'ਚ ਪਾ ਕੇ। ਮੂੰਗਫਲੀ ਦਾ ਟੇਸਟ ਬਹੁਤ ਵਧੀਆ ਆਉਂਦਾ। ਘਿਓ ਵਿੱਚ ਭੁੰਨ ਕੇ ਮੂੰਗਫਲੀ ਜੇ ਪਾਈਏ ਪੋਹੇ ਵਿੱਚ ਜ਼ਿਆਦਾ ਟੇਸਟੀ ਲੱਗਦੀ ਕਿ ਦੇਸੀ ਘਿਓ ਵਿੱਚ ਭੁੰਨੀ ਹੋਈ। ਅਤੇ ਉੱਪਰ ਪਾ ਦਿੰਦੇ ਮੂੰਗਫਲੀ। ਵੈਸੇ ਸਬਜ਼ੀਆਂ ਵਾਲਾ ਪੋਹਾ ਅੱਛਾ ਲੱਗਦਾ, ਪਰ ਅੱਜ ਕੋਈ ਸਬਜ਼ੀ ਨਹੀਂ ਸੀਗੀ, ਬਿਨਾਂ ਸਬਜ਼ੀ ਤੋਂ ਹੀ ਬਣਾ ਲਿਆ। ਮੂੰਗਫਲੀ ਨਾਲ ਦੇਖਣ 'ਚ ਵੀ ਅੱਛਾ ਲੱਗਦਾ ਅਤੇ ਖਾਣ 'ਚ ਵੀ ਜਿਹੜਾ ਮੂੰਗਫਲੀ ਦਾ ਕਰੰਚੀ ਜਿਹਾ ਟੇਸਟ ਹੁੰਦਾ ਨਾ, ਬਹੁਤ ਵਧੀਆ ਲੱਗਦਾ। ਚਲੋ ਮੈਨੂੰ ਤਾਂ ਮੂੰਗਫਲੀ ਵੈਸੇ ਵੀ ਅੱਛੀ ਲੱਗਦੀ ਹੈ ਕਰੰਚੀ ਜਿਹੀ ਖਾਣ 'ਚ। ਅਤੇ ਪੋਹਾ ਮੈਂ ਬੇਟੇ ਲਈ ਬਣਾਇਆ ਸੀਗਾ, ਮੈਂ ਵੀ ਥੋੜ੍ਹਾ ਜਿਹਾ ਦੋ ਚਮਚੇ ਖਾਧਾ। ਸਬਜ਼ੀਆਂ ਸੁਬਜ਼ੀਆਂ ਪਾਈਆਂ ਹੋਣ ਨਾ ਤਾਂ ਜ਼ਿਆਦਾ ਟੇਸਟੀ ਲੱਗਦਾ, ਪਰ ਚਲੋ ਕਈ ਵਾਰ ਸਬਜ਼ੀ ਨਹੀਂ ਅਵੇਲੇਬਲ ਹੁੰਦੀ ਘਰੇ। ਅਤੇ ਹੁਣ ਸ਼ਾਮ ਦਾ ਟਾਈਮ ਸੀ, ਦੁਪਹਿਰੇ 3, 3:15 ਦਾ ਟਾਈਮ ਸੀ। ਹੈਲਪਰ ਆਈ ਸੀ ਸ਼ਾਮ ਨੂੰ। ਅਸੀਂ ਸਾਰਾ ਇਹ ਘਰ ਦਾ ਚਾਰ ਚੁਫੇਰਾ ਹੀ ਧੋਣਾ ਸੀਗਾ, ਵਾਸ਼ ਕਰਨਾ ਸੀ। ਇੰਨੀ ਜ਼ਿਆਦਾ ਕਾਲਸ, ਇੰਨੀ ਜ਼ਿਆਦਾ ਕਾਲਸ ਨਿਕਲਦੀ ਸੀ ਨਾ, ਅਤੇ ਮੈਂ ਕਿਹਾ ਚਲੋ ਆਪਾਂ ਇੱਕ ਵਾਰ ਧੋ ਲੈਂਦੇ ਹਾਂ। ਇੱਕ ਤਾਂ ਸਾਡੇ ਗੁਆਂਢੀਆਂ ਦੇ ਵਿਆਹ ਸੀ, ਉਹਦੇ ਕਰਕੇ ਵੀ ਧੋਣਾ ਸੀ। ਆਂਢ ਗੁਆਂਢ 'ਚ ਕੋਈ ਵਿਆਹ ਹੋਵੇ, ਫੰਕਸ਼ਨ ਹੋਵੇ, ਫਿਰ ਆਪਾਂ ਨੂੰ ਐਂ ਹੁੰਦਾ ਆਪਾਂ ਵੀ ਆਪਣਾ ਘਰ ਸਾਫ਼ ਕਰ ਲਈਏ, ਕਿ ਵੈਸੇ ਵੀ ਚਲੋ ਊਂ ਵੀ ਧੋਣਾ ਹੀ ਸੀਗਾ। ਫਿਰ ਅਸੀਂ ਸੋਚਿਆ ਵੀ ਚਲੋ ਜਦੋਂ ਉਹਨਾਂ ਦਾ ਵਿਆਹ ਹੋਊਗਾ ਉਦੋਂ ਨੇੜੇ ਜਿਹੇ ਧੋ ਲਾਂਗੇ, ਅਤੇ ਬਹਾਨਾ ਜੇ ਮਿਲ ਜਾਂਦਾ ਤਾਂ ਚਲੋ ਸਫਾਈ ਆਪਾਂ ਘਰਾਂ 'ਚ ਕਰਦੇ ਹੀ ਰਹਿੰਦੇ ਹਾਂ। ਇੱਕ ਬਹਾਨਾ ਜਿਹਾ ਹੋ ਜਾਂਦਾ ਵੀ ਚਲੋ ਆਪਣੇ ਆਂਢ ਗੁਆਂਢ 'ਚ ਕੋਈ ਹੈ ਨਾ ਦਿਨ ਸ਼ੁੱਧ ਆ ਵੀ ਚਲੋ ਆਪਾਂ ਸਫਾਈ ਕਰ ਲਈਏ। ਅਤੇ ਸਾਰੇ ਇਹ ਚਾਰ ਚੁਫੇਰਾ ਧੋਵਾਂਗੇ। ਹੈਲਪਰ ਧੋ ਰਹੀ ਸੀ, ਮੈਂ ਇਹਦੇ ਪਿੱਛੇ ਪਿੱਛੇ ਵਾਈਪਰ ਲਗਾ ਰਹੀ ਸੀ ਤਾਂ ਕਿ ਜਿਹੜਾ ਪਾਣੀ ਸੀ ਉਹ ਵੀ ਵਾਈਪ ਕਰਨਾ ਸੀ। ਫਿਰ ਇਕੱਲੀ ਤੋਂ ਇਹ ਤੋਂ ਇੰਨਾ ਕੰਮ ਹੋਣਾ ਮੁਸ਼ਕਲ ਆ ਨਾ, ਵੀ ਇੱਕ ਬੰਦਾ ਧੋਵੇ ਅਤੇ ਦੂਜਾ ਵਾਈਪਰ ਮਾਰੇ, ਹੈਲਪ ਹੋ ਜਾਂਦੀ ਹੈ, ਈਜ਼ੀ ਹੋ ਜਾਂਦਾ ਗਾ। ਅਤੇ ਚਲੋ ਫਿਰ ਮੈਨੂੰ ਵੀ ਐਂ ਸੀ ਵੀ ਇਹਦੇ ਨਾਲ ਲੱਗ ਜਾ, ਮੈਂ ਵੀ ਵਿਹਲੀ ਬੈਠ ਕੇ ਕੀ ਕਰੂੰਗੀ, ਹੈ ਨਾ। ਪਾਪਾ ਨੂੰ ਫਿਰ ਹੁੰਦਾ ਨਾ ਵੀ ਕੰਮ ਹੋ ਰਿਹਾ, ਵੀ ਚਲੋ ਆਪਾਂ ਵੀ ਦੇਖ ਲਈਏ ਕੰਮੇ ਕਰ ਰਹੀ ਹੈ, ਸਾਫ਼ ਕਰ ਰਹੀ ਹੈ, ਕੰਮ ਠੀਕ ਆ, ਕੋਈ ਰੋਕਾ ਟੋਕੀ ਕਰਨ ਵਾਲਾ, ਕੋਈ ਕਹਿਣ ਕੂਹਣ ਵਾਲਾ ਹੁੰਦਾ ਤਾਂ ਆਪਾਂ ਕਹਿ ਦਿੰਦੇ ਐਂ ਕਰਨਾ, ਐਂ ਕਰਨਾ। ਅਤੇ ਨਾਲ ਨਾਲ ਪਾਣੀ ਵਧੀਆ ਮੈਂ ਵਾਈਪ ਕਰੀ ਜਾਂਦੀ ਸੀਗੀ, ਨਹੀਂ ਤਾਂ ਫਿਰ ਪਾਣੀ ਜਿੱਥੇ ਰਹਿ ਜਾਂਦਾ ਉੱਥੇ ਪਾਣੀ ਦੇ ਦਾਗ ਬਣ ਜਾਂਦੇ ਨੇ।
ਤੇ ਸਾਰਾ ਇਹ ਵਾਈਪਰ ਨਾਲ ਪਾਣੀ ਮੈਂ ਪਿੱਛੋਂ ਵਾਈਪ ਕਰਦੀ ਆ ਰਹੀ ਸੀ। ਇਹ ਧੋਂਦੀ ਧੋਂਦੀ ਸਾਰਾ ਇੱਦਾਂ ਇਹਨੇ ਸਾਰਾ ਧੋਤਾ, ਕਿਉਂਕਿ ਇਕੱਲੇ ਬੰਦੇ ਨੂੰ ਵੀ ਇੰਨਾ ਕੰਮ ਕਰਨਾ ਔਖਾ, ਇਹ ਵੀ ਆਪਣੇ ਵਰਗੀ ਹੈ ਨਾ, ਆਪਣੀ ਵਰਗੀ ਜਾਨ ਹੈ। ਹੁਣ ਇੱਕ ਬੰਦੇ ਦਾ ਲਹੂ ਤਾਂ ਨਹੀਂ ਪੀ ਜਾਣਾ, ਚਲੋ ਜਿੰਨੇ ਕੁ ਜੋਗੇ ਹੈਗੇ ਉਨਾ ਕੁ ਤਾਂ ਆਪਾਂ ਨਾਲ ਲੱਗ ਕੇ ਕਰਾ ਹੀ ਸਕਦੇ ਆਂਗੇ। ਇਹ ਪਲਾਂਟਸ ਵਾਲਾ ਸਟੈਂਡ ਮੈਂ ਖਿੱਚ ਰਹੀ ਸੀ ਇੱਧਰ, ਮੈਂ ਕਿਹਾ ਚੱਲ ਨਾ ਇਹਦੇ ਨੀਚੋਂ ਸਾਫ਼ ਹੋ ਜੂਗੀ ਜਗ੍ਹਾ ਅਤੇ ਵਾਈਪਰ ਵੀ ਵੱਜ ਜੂਗਾ, ਪਾਣੀ ਵੀ ਖੁੱਲ੍ਹਾ, ਇਹਦੇ ਨੀਚੋਂ ਜੀ ਲੰਘ ਜੂਗਾ। ਸਟੈਂਡ ਖਿੱਚ ਰਹੀ ਸੀ ਮੈਂ। ਹੁਣ ਤਾਂ ਵੈਸੇ ਇਹਦੇ ਟਾਇਰ ਲੱਗੇ ਹੋਏ ਨੇ, ਪਰ ਉੱਤੇ ਗਮਲੇ ਪਏ ਨੇ, ਜ਼ੋਰ ਬੜਾ ਲੱਗਦਾ ਖਿੱਚਣ 'ਚ। ਮੈਨੂੰ ਹੈਲਪਰ ਕਹਿ ਰਹੀ ਸੀ, ਕਹਿੰਦੀ ਕਿਉਂ ਪੰਗੇ ਲਈ ਜਾਂਦੇ, ਤੇਰੀ ਢੂਹੀ ਤੇਰੇ ਪਹਿਲਾਂ ਦੁਖਦੇ, ਢੂਹੀ ਦੁਖੂਗੀ ਫਿਰ, ਕਹਿੰਦੀ ਮੇਰੀ ਢੂਹੀ ਦੁਖਦੀ ਹੈ। ਮੈਂ ਕਿਹਾ ਫਿਰ ਮੈਂ ਕਰਾਂ ਕੀ, ਚੱਲ ਹੁਣ ਧੋ ਰਹੇ ਹਾਂ, ਫਿਰ ਪਾਣੀ ਨਿਕਲ ਜੂਗਾ ਥੱਲੋਂ, ਸਾਫ਼ ਹੋ ਜੂਗਾ। ਅਤੇ ਸਾਰੇ ਅਸੀਂ ਕੰਧਾਂ ਵੀ ਉੱਤੋਂ ਧੋਤੀਆਂ, ਜਿਹੜੇ ਚਾਰ ਚਫੇਰੇ ਕੰਧਾਂ ਸੀ, ਉੱਪਰ ਮਿੱਟੀ ਖੜ੍ਹ ਜਾਂਦੀ ਆ, ਬੜਾ ਗੰਦਾ ਹੋਇਆ ਪਿਆ ਸੀਗਾ ਸਾਰਾ ਹੀ। ਅਤੇ ਸਾਰਾ ਅਸੀਂ ਨਾਲ ਦੋਨਾਂ ਜਾਣਿਆਂ ਨੇ ਧੋਤਾ ਪੂਰਾ, ਸਾਨੂੰ 1.5 ਘੰਟਾ ਲੱਗ ਗਿਆ ਧੋਂਦੇ ਧੋਂਦੇ। ਟਾਈਮ ਹੋ ਰਿਹਾ 4:45 ਦਾ ਅਤੇ ਹੁਣ ਹੈਲਪਰ ਨਾਲ ਵਿਹੜਾ ਚਾਰ ਚਾਰ ਚਫੇਰਾ ਧਵਾਇਆ, ਉਹ ਚਲੀ ਗਈ। ਹੁਣ ਮੈਂ ਕੌਫੀ ਦਾ ਕੱਪ ਕਰਿਆ, ਗਰਮੀ ਆ ਗਈ, ਸਵੈਟਰ ਉਤਾਰਿਆ ਉੱਪਰੋਂ। 4:45 ਦਾ ਟਾਈਮ ਹੋ ਗਿਆ, ਸ਼ਾਮ ਦਾ ਖਾਣਾ ਦਾਣਾ ਵੀ ਦੇਖਣਾ ਕੀ ਬਣਾਈਏ। ਮੰਮੀ ਤੇ ਦਵਿੰਦਰ ਤਾਂ ਸ਼ਾਇਦ ਗੁਆਂਢੀਆਂ ਦੇ ਹੋਣਗੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਕੀ ਹੈ ਗੱਲ ਆ। ਸਾਡੇ ਗੁਆਂਢੀਆਂ ਦੇ ਵਿਆਹ, ਅੱਜ ਸਵੇਰੇ ਪਾਠ ਸੀ, ਸੁਖਮਨੀ ਸਾਹਿਬ ਦਾ ਪਾਠ ਹੋ ਗਿਆ, ਕੜਾਹੀ ਚੜ੍ਹ ਗਈ ਅਤੇ ਸਾਡਾ ਸੱਦਾ ਸਵੇਰੇ ਉੱਧਰ ਸੀਗਾ ਵੀ ਤੁਸੀਂ ਉੱਧਰ ਆਇਓ ਭਾਈ, ਰੋਟੀ ਟੁੱਕ ਵੀ ਉੱਧਰ ਪਕਾਉਣਾ, ਖਾਣਾ ਉੱਧਰ ਹੀ ਹੈ ਨਾ। ਸਵੇਰੇ ਚਲੋ ਅਸੀਂ ਉੱਧਰ ਚਲੇ ਗਏ, ਲੰਗਰ ਪਾਣੀ ਵੀ ਤਿਆਰ ਕਰਵਾਇਆ ਨਾਲ ਲੱਗ ਕੇ ਜੋ ਵੀ ਕੰਮ ਸੀਗਾ, ਅਤੇ ਪ੍ਰਸ਼ਾਦਾ ਵੀ ਉੱਧਰ ਛਕਿਆ। 11 ਵਜੇ ਲੰਗਰ ਛਕਿਆ ਅਤੇ 11 ਵਜੇ ਲੰਗਰ ਛਕ ਕੇ ਫਿਰ ਹੁਣ ਲੰਚ ਹੀ ਹੋ ਗਿਆ ਇੱਕ ਤਰ੍ਹਾਂ ਦਾ। ਉਦੋਂ ਬਾਅਦ ਤਾਂ ਰੋਟੀ ਖਾਣ ਦਾ ਕਿਹੜਾ ਟਾਈਮ ਸੀ। ਫਿਰ ਮੈਂ ਦੁਪਹਿਰੇ 2 ਵਜੇ ਹੈਲਪਰ ਨੂੰ ਟਾਈਮ ਦਿੱਤਾ ਹੋਇਆ ਸੀ ਵੀ 2 ਵਜੇ ਤੂੰ ਆ ਜਾਈਂ, ਆਪਾਂ ਸਾਰਾ ਚਾਰ ਚਫੇਰਾ ਇਹ ਧੋਵਾਂਗੇ, ਕਿਉਂਕਿ ਘੰਟਾ ਡੇਢ ਘੰਟਾ ਆਰਾਮ ਨਾਲ ਲੱਗ ਜਾਣਾ ਧੋਣ ਧੋਂਦੇ, ਵੀ ਟਾਈਮ ਨਾਲ 2 ਵਜੇ ਆ ਜਾਈਂ, ਧੁੱਪ ਜਿਹੀ ਨਿਕਲੀ ਹੁੰਦੀ, ਉਹਦੇ ਨਾਲ ਸੁੱਕ ਜੂਗਾ। ਮੈਂ 2 ਵਜੇ ਚਾਹ ਪੀ ਲਈ, ਮੈਂ ਕਿਹਾ ਉਹ ਆਊਗੀ, ਚਲੋ ਉਦੋਂ ਪਹਿਲਾਂ ਮੈਂ ਚਾਹ ਦਾ ਕੱਪ ਪੀ ਲਾਂ। ਹੈਲਪਰ ਆਈ 3 ਵਜੇ, 3 ਵਜੇ ਆਈ ਅਤੇ ਹੁਣ ਟਾਈਮ ਹੋ ਗਿਆ 4:45, 4:30 ਵਜੇ ਤੱਕ ਅਸੀਂ ਧੋਤਾ। ਚਾਰ ਚਫੇਰਾ ਧੋਣ ਧੋਂਦੇ 4:30 ਹੋ ਗਏ ਅਤੇ ਹੁਣ ਮੈਨੂੰ ਲੱਗੀ ਸੀ ਭੁੱਖ। ਫਿਰ ਮੈਂ ਸੋਚਿਆ ਮੈਂ ਕਰਾਂ ਕੀ, ਵੀ ਖਿਚੜੀ ਬਣਾ ਕੇ ਜਲਦੀ ਖਾ ਲਾਂ। ਫਿਰ ਮੈਂ ਕਿਹਾ ਖਿਚੜੀ ਵੀ ਚਲੋ ਬਣਦੀ ਬਣੂਗੀ ਹੈ ਨਾ, ਫਿਰ ਕੁੱਕਰ ਸਟੀਮ ਨਿਕਲੂ ਫਿਰ ਖੋਲੂੰਗੀ। ਫਿਰ ਮੈਂ ਕਿਹਾ ਚਲੋ ਕੌਫੀ ਦਾ ਕੱਪ ਕਰ ਲਾਂ। ਹੁਣ ਕੌਫੀ ਦਾ ਕੱਪ ਕਰਿਆ, ਕੌਫੀ ਪੀ ਕੇ ਮੈਂ ਬਣਾਉਣੀ ਆਪਣੇ ਲਈ ਖਿਚੜੀ। ਦਵਿੰਦਰ ਅਤੇ ਮੰਮੀ ਦਾ ਮੈਨੂੰ ਪਤਾ ਵੀ ਉੱਧਰ ਹੀ ਰੋਟੀ ਖਾਣਗੇ ਹੈ ਨਾ। ਅਤੇ ਮੇਰੇ ਤੋਂ ਮਸਾਲੇ ਵਾਲੀਆਂ ਸਬਜ਼ੀਆਂ ਬਹੁਤ ਟਾਈਮ ਨਹੀਂ ਖਾਧੀਆਂ ਨੇ, ਕਿਉਂਕਿ ਸਵੇਰੇ ਵੀ ਸਬਜ਼ੀ ਖਾਧੀ, ਬਹੁਤ ਜ਼ਿਆਦਾ ਮਿਰਚ ਸੀ ਉਹਦੇ ਵਿੱਚ, ਮਸਾਲੇ ਬਹੁਤ ਸੀ। ਮੈਂ ਤਾਂ ਆਪਣੇ ਲਈ ਹੁਣ ਬਣਾਉਣੀ ਆ ਥੋੜ੍ਹੀ ਜਿਹੀ ਪਤਲੀ ਜਿਹੀ ਖਿਚੜੀ। ਮਟਰ ਮੇਰੇ ਫਰੋਜ਼ਨ ਖਤਮ ਨੇ, ਵਿੱਚ ਸਬਜ਼ੀ ਕੋਈ ਹੈ ਨਹੀਂ ਪਾਉਣ ਨੂੰ, ਚੱਲ ਵੈਸੇ ਸਿੰਪਲ ਖਿਚੜੀ ਬਣਾ ਲੈਂਦਾ ਦਹੀਂ ਨਾਲ ਖਾ ਲਾਂਗੇ ਨਾ, ਹਲਕੀ ਜਿਹੀ ਪਤਲੀ ਜਿਹੀ ਕਰਕੇ। ਅਤੇ ਮੈਂ ਕੌਫੀ ਦਾ ਕੱਪ ਪੀ ਕੇ ਆਪਦੀ ਖਿਚੜੀ ਬਣਾਉਣੀ, ਖਿਚੜੀ ਬਣਾ ਕੇ ਫਿਰ ਮੈਂ ਕਰੂੰਗੀ ਵੋਕ। ਅਤੇ ਅੰਦਰ ਮੇਰੇ ਭਾਂਡੇ ਮਾਂਜਣ ਵਾਲੇ ਪਏ ਨੇ, ਟੋਕਰੀ ਭਰੀ ਪਈ ਭਾਂਡਿਆਂ ਦੀ, ਉਹ ਖਾਲੀ ਕਰਨੀ, ਦੁੱਧ ਵਾਲਾ ਪਤੀਲਾ ਖਾਲੀ ਕਰਨਾ, ਇਹ ਕੰਮ ਸਾਰੇ ਕਰਨੇ ਨੇ। ਕੌਫੀ ਦਾ ਕੱਪ ਪੀ ਲਾਂ। ਵਿਹੜਾ ਧੋਣ ਧੋਣ ਥਕਾਵਟ ਹੋ ਗਈ, ਹੱਥ 'ਚ ਮੇਰੇ ਛਾਲੇ ਹੋ ਗਏ, ਵਾਈਪਰ ਮਾਰਦੀ ਦੀ ਨਾ ਹੱਥ ਲਾਲ ਹੋਇਆ ਪਿਆ ਵਾਲਾ, ਛਾਲੇ ਹੋ ਗਏ। ਕਾਫੀ ਟਾਈਮ ਵਾਈਪਰ ਮਾਰੀ ਗਏ ਚਾਰ ਚਫੇਰੇ, ਬਹੁਤ ਡੇਢ ਡੇਢ ਘੰਟਾ ਹੱਥ 'ਚ ਵਾਈਪਰ ਫੜੀ ਰੱਖਿਆ, ਛਾਲੇ ਉੱਠ ਖੜ੍ਹੇ ਨਾਲ ਦੀ ਨਾਲ। ਚਲੋ ਜੀ ਕੌਫੀ ਪੀ ਲਈਏ। ਕੌਫੀ ਲੈ ਕੇ ਆਏ ਕਰਕੇ, ਕੌਫੀ ਚਾਹ ਬਿਨਾਂ ਨਹੀਂ ਸਰਦਾ ਆਪਾਂ ਨੂੰ। ਕੰਮ ਕਰਨ ਤੋਂ ਪਹਿਲਾਂ ਚਾਹ ਦਾ ਕੱਪ, ਕੰਮ ਕਰਕੇ ਫੇਰ ਚਾਹ ਕੌਫੀ ਹੈ ਨਾ, ਵੀ ਥਕਾਵਟ ਉਤਾਰਦੇ ਹਾਂ।
ਫਿਰ ਜਾਂਦੇ ਹਾਂ ਕਿਚਨ ਵਿੱਚ, ਕਿਚਨ ਦੇ ਕੰਮ ਕਰਦੇ ਹਾਂ। ਉਸ ਤੋਂ ਬਾਅਦ ਵਿਹੜੇ 'ਚ ਬਾਹਰ ਨਿਕਲਾਂਗੇ, ਵਾਕ ਕਰਾਂਗੇ, ਕੰਮ ਕਰਕੇ ਫ੍ਰੀ ਟਾਈਮ ਕੱਢ ਕੇ ਆਪਣੇ ਵਾਸਤੇ। ਡਿਨਰ 'ਚ ਮੈਂ ਬਣਾਈ ਸੀ ਆਪਣੇ ਲਈ ਖਿਚੜੀ ਓਟਸ ਅਤੇ ਧੋਵੀਂ ਮੂੰਗੀ ਦਾਲ ਦੀ। ਵਿੱਚ ਕੋਈ ਸੋਹੀ ਗੱਲ ਸਬਜ਼ੀ ਹੈ ਨਹੀਂ ਸੀ ਪਾਉਣ ਨੂੰ, ਪਿਆਜ਼, ਟਮਾਟਰ, ਹਰੀ ਮਿਰਚ, ਜੀਰੇ ਦਾ ਤੜਕਾ ਲਗਾ ਲਿਆ। ਇੰਨੀ ਟੇਸਟੀ ਲੱਗੀ ਮੈਨੂੰ ਨਾ, ਪਤਲੀ ਜਿਹੀ ਫਲੋਈ ਜਿਹੀ ਖਿਚੜੀ ਬਹੁਤ ਟੇਸਟੀ ਲੱਗੀ ਖਾਣ ਵਿੱਚ। ਇੱਕ ਮੈਨੂੰ ਕਮੈਂਟ ਆਇਆ ਸੀ ਕਿ ਹਰੀਆਂ ਮਿਰਚਾਂ ਆਪਾਂ ਕਿਵੇਂ ਸਟੋਰ ਕਰੀਏ, ਹੈ ਨਾ? ਜਿਵੇਂ ਤੁਸੀਂ ਲਸਣ ਅਦਰਕ ਦੱਸਿਆ ਵੀ ਉਵੇਂ ਅਸੀਂ ਸਟੋਰ ਕਰ ਸਕਦੇ ਹਾਂ। ਮੈਂ ਤੁਹਾਨੂੰ ਦੱਸਦੀ ਹਾਂ ਵੀ ਹਰੀ ਮਿਰਚ ਆਪਾਂ ਕਿਵੇਂ ਸਟੋਰ ਕਰੀਏ। ਸਿਰਕਾ ਪਾ ਕੇ ਵੀ ਹੋ ਜਾਂਦੀਆਂ ਨੇ ਗ੍ਰਾਈਂਡ ਕਰਕੇ, ਕੁਝ ਆਇਲ ਵੀ ਪਾ ਲੈਂਦੇ ਨੇ, ਪਰ ਮੈਂ ਤੁਹਾਨੂੰ ਕਹਿੰਦੀ, ਮੈਂ ਸਟੋਰ ਨਹੀਂ ਕਰੀਆਂ ਕਦੇ ਅਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਕਿਵੇਂ ਆਪਾਂ ਸਟੋਰ ਕਰੀਏ। ਤੁਸੀਂ ਮਿਰਚਾਂ ਨੂੰ ਗ੍ਰਾਈਂਡ ਕਰ ਲਓ, ਪੇਸਟ ਬਣਾ ਲਓ ਉਹਦਾ, ਹੈ ਨਾ? ਜੇ ਨਹੀਂ ਤੁਸੀਂ ਉਹ 'ਚ ਬਿਨਾਂ ਪਾਣੀ ਤੋਂ ਬਣਦਾ, ਥੋੜ੍ਹਾ ਜਿਹਾ ਪਾਣੀ ਪਾ ਲਓ, ਬਹੁਤ ਪਤਲਾ ਪੇਸਟ ਨਾ ਕਰੋ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੁਸੀਂ ਉਹਨੂੰ ਗ੍ਰਾਈਂਡ ਕਰ ਲਓ, ਘੱਟ ਤੋਂ ਘੱਟ ਪਾਣੀ ਪਾ ਕੇ, ਜਿੰਨੀ ਕੁ ਨਾਲ ਉਹ ਗ੍ਰਾਈਂਡ ਹੋ ਜਾਣ, ਪੇਸਟ ਬਣ ਜੇ ਮਿਰਚਾਂ ਦਾ। ਉਸ ਤੋਂ ਬਾਅਦ ਤੁਸੀਂ ਇੱਕ ਥਾਲੀ ਲਓ, ਥਾਲੀ ਵਿੱਚ ਚਾਹੇ ਤੁਸੀਂ ਉਹ ਕਰ ਲਓ, ਫੋਇਲ ਪੇਪਰ ਰੱਖ ਲਓ ਜਾਂ ਬਟਰ ਪੇਪਰ ਰੱਖ ਲਓ ਜਾਂ ਤੁਸੀਂ ਐਜ਼ it ਐਵੇਂ ਹੀ ਰੱਖ ਲਓ। ਥਾਲੀ ਵਿੱਚ ਤੁਸੀਂ ਕੀ ਕਰਨਾ, ਜਿਹੜਾ ਪੇਸਟ ਆਪਾਂ ਮਿਰਚਾਂ ਦਾ ਬਣਾਇਆ, ਉਹ ਪੇਸਟ ਨੂੰ ਇੱਕ ਇੱਕ ਚਮਚਾ ਪਾਉਂਦੇ ਜਾਓ। ਇੱਕ ਚਮਚਾ ਪਾਤਾ ਅਲੱਗ-ਅਲੱਗ ਜਗ੍ਹਾ 'ਤੇ, ਇੱਕ ਚਮਚਾ ਪਾਤਾ ਇੱਦਾਂ ਜਿਵੇਂ ਢੇਰੀਆਂ ਜਿਹੀਆਂ ਬਣਾ ਕੇ, ਇੱਕ ਇੱਕ ਚਮਚਾ ਥਾਲੀ ਵਿੱਚ ਪਾਤਾ, ਫੈਲਾਤਾ, ਹੈ ਨਾ, ਸਾਰਾ ਚਮਚਾ ਚਮਚਾ ਚਮਚਾ। ਉਸ ਤੋਂ ਬਾਅਦ ਤੁਸੀਂ ਉਹਨੂੰ ਫਰੀਜ਼ਰ ਵਿੱਚ ਰੱਖ ਦਿਓ, ਬਰਫ਼ ਵਾਲੇ ਖਾਨੇ ਵਿੱਚ ਰੱਖ ਦਿਓ ਥਾਲੀ ਨੂੰ। ਫਿਰ ਉਹਦੀਆਂ ਨਾ ਪੇਸਟ ਦੀਆਂ, ਮਿਰਚਾਂ ਦੇ ਪੇਸਟ ਦੀਆਂ ਟੁਕੜੀਆਂ ਜੰਮ ਜਾਣਗੀਆਂ, ਜਾਂ ਫਿਰ ਤੁਸੀਂ ਉਹਨੂੰ ਆਈਸ ਟਰੇ ਵਿੱਚ ਪਾਓ, ਬਰਫ਼ ਵਾਲੀ ਟਰੇ ਦੇ ਵਿੱਚ ਪਾ ਦਿਓ। ਜੇ ਤੁਹਾਡੇ ਕੋਲ ਵੱਡੀਆਂ ਟੁਕੜੀਆਂ ਵਾਲੀ ਟਰੇ ਹੈ, ਸਾਰੀ ਨਾ ਭਰੋ ਉਹਨੂੰ, ਉਹਦੀ ਆਈਸ ਕਿਊਬ ਸਾਰੇ ਨਾ ਭਰੋ, ਅੱਧੀ ਅੱਧੀ ਫਿਲ ਕਰ ਲਓ ਉਹਨੂੰ ਮਿਰਚਾਂ ਵਾਲੇ ਪੇਸਟ ਨਾਲ, ਜਾਂ ਫਿਰ ਥਾਲੀ ਵਿੱਚ ਚਮਚਾ ਚਮਚਾ ਪਾ ਕੇ, ਹੈ ਨਾ, ਤੁਸੀਂ ਉਹਨੂੰ ਉਹ ਕਰ ਲਓ, ਟੁਕੜੀਆਂ ਜਿਹੀ ਉਹਦੇ ਬਣ ਜਾਣਗੀਆਂ ਫਰੀਜ਼ਰ ਵਿੱਚ। ਫਿਰ ਫਰੀਜ਼ਰ 'ਚੋਂ ਕੱਢ ਕੇ ਟੁਕੜੀਆਂ ਸਾਰੀਆਂ ਤੁਸੀਂ ਕੱਢ ਕੇ ਇੱਕ ਪੋਲੀਥੀਨ ਬੈਗ ਵਿੱਚ ਜਾਂ ਫਿਰ ਕਿਸੇ ਕੰਟੇਨਰ ਵਿੱਚ ਪਾ ਕੇ ਫਰੀਜ਼ਰ ਵਿੱਚ ਰੱਖ ਲਓ। ਜਦੋਂ ਵੀ ਤੁਸੀਂ ਮਿਰਚਾਂ ਯੂਜ਼ ਕਰਨੀਆਂ ਨੇ, ਇੱਕ ਦੋ ਟੁਕੜੀਆਂ ਜਿੰਨੀਆਂ ਵੀ ਤੁਹਾਨੂੰ ਚਾਹੀਦੀਆਂ ਨੇ ਆਪਣੇ, ਤੁਸੀਂ ਕੱਢ ਲਓ। ਇਸ ਤਰੀਕੇ ਨਾਲ ਸਟੋਰ ਤੁਸੀਂ ਹਰੀਆਂ ਮਿਰਚਾਂ ਕਰ ਸਕਦੇ ਹੋ। ਮੈਨੂੰ ਕਈ ਦਿਨ ਹੋ ਗਏ ਕਮੈਂਟ ਆਏ ਨੂੰ, ਪਰ ਮੈਨੂੰ ਰਿਪਲਾਈ ਕਰਨ ਦਾ ਚੇਤਾ ਨਹੀਂ ਰਿਹਾ, ਭੁੱਲ ਗਈ ਮੈਂ ਐਕਚੁਅਲ ਵਿੱਚ। ਅਤੇ ਅੱਜ ਮੇਰੇ ਯਾਦ ਆਇਆ, ਮੈਂ ਕਿਹਾ ਚਲੋ ਇਹ ਭੈਣ ਦਾ ਕਮੈਂਟ ਮੈਂ ਰਿਪਲਾਈ ਕਰ ਦਿੰਦੀ ਹਾਂ, ਹੈ ਨਾ। ਇੱਦਾਂ ਤੁਸੀਂ ਉਹ ਟੁਕੜੀਆਂ ਨੂੰ ਸਾਰੀਆਂ ਨੂੰ ਕੱਢ ਕੇ ਆਈਸ ਟਰੇ ਵਿੱਚੋਂ ਜਾਂ ਫਿਰ ਥਾਲੀ ਵਿੱਚ ਜੇ ਜਮਾਉਂਗੇ ਤਾਂ ਤੁਸੀਂ ਇੱਕ ਜ਼ਿਪ ਲੌਕ ਬੈਗ ਵਿੱਚ ਜਾਂ ਡੱਬੇ ਵਿੱਚ ਪਾ ਕੇ ਫਰੀਜ਼ਰ 'ਚ ਰੱਖ ਲਓ, ਖਰਾਬ ਨਹੀਂ ਹੁੰਦੇ, ਜਦੋਂ ਮਰਜ਼ੀ ਤੁਸੀਂ ਯੂਜ਼ ਕਰ ਲਓ ਕੱਢ ਕੇ ਇਹਨਾਂ ਨੂੰ। ਇਸ ਤਰ੍ਹਾਂ ਹੀ ਤੁਸੀਂ ਲਸਣ ਅਦਰਕ ਵੀ ਇਸ ਤਰ੍ਹਾਂ ਵੀ ਸਟੋਰ ਕਰ ਸਕਦੇ ਹੋ। ਜੇ ਤੁਸੀਂ ਜ਼ਿਆਦਾ ਪੇਸਟ ਬਣਾ ਲਿਆ ਲਸਣ ਅਦਰਕ ਦਾ ਜਾਂ ਇਕੱਲੇ ਅਦਰਕ ਦਾ, ਹੈ ਨਾ, ਤੁਸੀਂ ਉਹਨੂੰ ਇੱਦਾਂ ਆਈਸ ਟਰੇ ਵਿੱਚ ਟੁਕੜੀਆਂ ਜਮਾ ਲਓ ਉਹਦੀਆਂ, ਬਰਫ਼ ਵਾਲੀ ਟਰੇ ਵਿੱਚ ਟੁਕੜੀਆਂ ਜਮਾ ਲਓ। ਉਸ ਤੋਂ ਬਾਅਦ ਟੁਕੜੀਆਂ ਕੱਢ ਕੇ ਉਹਨੂੰ ਕਿਸੇ ਜ਼ਿਪ ਲੌਕ ਪਾਊਚ ਵਿੱਚ ਪਾ ਕੇ ਤੁਸੀਂ ਫਰੀਜ਼ਰ 'ਚ ਰੱਖ ਲਓ, ਚਾਹੇ ਡੱਬੇ 'ਚ ਰੱਖ ਲਓ। ਉਹਨੂੰ ਵੀ ਤੁਸੀਂ ਇਸ ਤਰ੍ਹਾਂ ਯੂਜ਼ ਕਰ ਸਕਦੇ ਹੋਗੇ। ਸੋ ਮੈਂ ਕਿਹਾ ਚਲੋ ਜਵਾਬ ਦੇ ਦਾਂ, ਅੱਜ ਮੇਰੇ ਦਿਮਾਗ ਵਿੱਚ ਆਇਆ, ਭੁੱਲ ਗਈ ਸੀ, ਸੌਰੀ ਮੈਂ ਲੇਟ ਹੋ ਗਈ ਰਿਪਲਾਈ ਕਰਦੀ ਕਰਦੀ। ਅਤੇ ਹੁਣ ਆਪਣਾ ਡਿਨਰ ਕਰਨ ਤੋਂ ਬਾਅਦ ਮੈਂ ਕਰ ਰਹੀ ਸੀ ਆਪਣੇ ਕੱਪੜੇ ਠੀਕ। ਬੜੀ ਮੈਨੂੰ ਘੋਲ ਹੁੰਦੀ ਕੱਪੜੇ ਆਪ ਠੀਕ ਕਰਨ ਦੀ। ਕਿੰਨੇ ਕੱਪੜੇ ਮੈਂ ਟੇਲਰ ਤੋਂ ਠੀਕ ਕਰਵਾਏ ਨੇ, ਪਰ ਕਿੰਨੇ ਸੂਟ ਪਏ ਸੀ ਸਟਿਲ ਠੀਕ ਕਰਨ ਵਾਲੇ। ਅੱਜ ਮੇਰਾ ਪਤਾ ਨਹੀਂ ਕਿੱਥੋਂ ਮਨ ਬਣਿਆ, ਸੋਚਦੀ ਸੀ ਇੱਕ ਦੋ ਸੂਟ ਠੀਕ ਕਰ ਲਾਂ, ਇੱਕ ਦੋ ਕਰਦੀ ਕਰਦੀ ਨੇ ਪੰਜ ਛੇ ਸੂਟ ਮੈਂ ਠੀਕ ਕਰ ਲਏ। ਇਹ ਵੀ ਮੈਨੂੰ ਪੂਰਾ ਕੰਮ ਕਰਨ 'ਤੇ ਘੰਟਾ ਡੇਢ ਘੰਟੇ ਵਾਂਗੂ ਲੱਗ ਗਿਆ, ਪਰ ਮੇਰੇ ਪੰਜ ਛੇ ਸੂਟ ਪਾਉਣ ਯੋਗ ਹੋ ਗਏ ਠੀਕ ਕਰਕੇ।
ਨਾਲ ਦੀ ਰੀਲ ਚੜਾਇਆ ਕਰਾਂ, ਹੈ ਨਾ। ਫਿਰ ਜਿਹੜਾ ਉਸ ਰੰਗ ਦਾ ਸੂਟ ਹੋਇਆ ਕਰ, ਨਾਲ ਦੀ ਰੀਲ, ਨਾਲ ਦੀ ਫਿਰਕੀ 'ਚ ਧਾਗਾ ਭਰੋ, ਇਹ ਸਭ ਕਰ ਰਹੀ ਸੀ। ਅੱਜ ਮੈਨੂੰ ਐਂ ਲੱਗ ਰਿਹਾ ਸੀ ਸੂਟ ਠੀਕ ਕਰਕੇ ਜੇ ਮੈਂ ਤਾਂ ਕੋਈ ਮੋਰਚਾ ਹੀ ਜਿੱਤ ਲਿਆ ਹੋਵੇ। ਮੈਨੂੰ ਇੰਨੀ ਖੁਸ਼ੀ ਹੋ ਰਹੀ ਸੀ ਵੀ ਮੈਂ ਆਪਣੇ ਸੂਟ ਠੀਕ ਕਰ ਲਏ, ਵੀ ਸੂਟ ਮੇਰੇ ਪਾਉਣੇ ਯੋਗ ਹੋ ਗਏ, ਹੈ ਨਾ। ਪਹਿਲਾਂ ਮੈਨੂੰ ਐਂ ਸੀ ਪਤਾ ਨਹੀਂ ਮੇਰੇ ਸੂਟਾਂ ਦੀ ਗਿਣਤੀ ਘੱਟ ਗਈ, ਵੀ ਤਾਂ ਸੂਟ ਮੇਰੇ ਪਾਉਣ 'ਚ ਆਏ ਨਹੀਂ ਰਹੇ ਹੈਗੇ, ਖੁੱਲ੍ਹੇ ਨੇ। ਅਤੇ ਅੱਜ ਮੈਨੂੰ ਖੁਸ਼ੀ ਹੋਈ ਵੀ ਹੁਣ ਮੈਂ ਆਹ ਵੀ ਪਾ ਸਕਦੀ ਹਾਂ, ਆਹ ਸੂਟ ਵੀ ਪਾ ਸਕਦੀ ਹਾਂ, ਆਹ ਸੂਟ ਵੀ ਪਾ ਸਕਦੀ ਹਾਂ, ਹੈ ਨਾ। ਕਿੰਨਾ ਆਪਾਂ ਨੂੰ ਆਪਦੇ ਸੂਟਾਂ ਦਾ ਚਾਅ ਹੁੰਦਾ, ਪਿਆਰ ਹੁੰਦਾ। ਅਤੇ ਪਹਿਲਾਂ ਤਾਂ ਮੈਂ ਪਿਛਲੇ ਪਿਛਲੇ ਤੋਂ ਪਿਛਲੇ ਸਾਲ ਤਾਂ ਮੈਂ ਖੁੱਲ੍ਹੇ ਕਰਨ 'ਤੇ ਜ਼ੋਰ ਲਾਇਆ ਹੋਇਆ ਸੀ ਸਾਰਾ ਸੂਟ, ਵੀ ਆਹ ਵੀ ਮੇਰੇ ਭੀੜਾ ਹੋ ਗਿਆ, ਖੋਲ੍ਹ ਲਾਂ, ਆਹ ਵੀ ਭੀੜਾ ਹੋ ਗਿਆ। ਉਹ ਦਵਿੰਦਰ ਕਹਿ ਰਹੇ ਸੀ, ਕਹਿੰਦੇ ਅੱਜ ਤਾਂ ਟੇਲਰ ਮਾਸਟਰ ਲੱਗਿਆ ਪਿਆ। ਮੈਂ ਕਿਹਾ ਟੇਲਰ ਮਾਸਟਰ ਨੇ ਪਹਿਲਾਂ 2 ਸਾਲ ਪਹਿਲਾਂ ਸੂਟ ਖੋਲ੍ਹੇ ਸੀਗੇ, ਹੁਣ ਮੈਂ ਭੀੜੇ ਕਰ ਰਹੀ ਹਾਂ। ਮੈਨੂੰ ਪਤਾ ਨਹੀਂ ਸੀ ਵਿਆਹ ਦਿਨ ਵੀ ਮੇਰੇ 'ਤੇ ਆਉਣਗੇ ਵੀ ਮੈਨੂੰ ਭੀੜੇ ਵੀ ਕਰਨੇ ਪੈਣਗੇ ਸੂਟ, ਸੋਚਿਆ ਨਹੀਂ ਸੀ ਕਦੇ ਵੀ ਐਂ ਵੀ ਹੋਊਗਾ। ਸੋ 5-6 ਸੂਟ ਮੈਂ ਆਲਟਰ ਕਰੇ ਆਪਦੇ, ਟਾਈਟ ਕਰੇ, ਫਿਰ ਮੈਂ ਪਾ ਪਾ ਵੀ ਦੇਖੇ ਨਾਲ ਦੀ ਨਾਲ, ਤਾਂ ਕਿ ਜੇ ਕੋਈ ਕਮੀ ਪੇਸ਼ੀ ਹੈਗੀ ਆ। ਮਸ਼ੀਨ ਵੀ ਹੁਣ ਬਾਹਰ ਰੱਖੀ ਹੋਈ ਆ ਮੈਂ, ਅਤੇ ਰੀਲ ਵੀ ਨਾਲ ਦੀ ਚੜ੍ਹੀ ਹੋਈ ਆ, ਹੈ ਨਾ। ਜੇ ਕਿਤੇ ਹੋਰ ਖੁੱਲ੍ਹਾ ਭੀੜਾ ਕੁਛ ਕਰਨ ਵਾਲਾ ਹੋ ਗਿਆ ਹੈਗਾ ਤਾਂ ਮੈਂ ਕਰ ਲੂੰਗੀ। ਬਾਹਾਂ ਬੂਹਾਂ ਸਾਰੀ ਮੈਂ ਚੈੱਕ ਕਰ ਰਹੀ ਸੀ ਵੀ ਠੀਕ ਨਹੀਂ ਆ, ਨਹੀਂ ਤਾਂ ਥੋੜ੍ਹੀ ਬਹੁਤੀ ਸਿਲਾਈ ਕੋਈ ਰੇੜ ਪੱਟ ਕਰਨੀ ਹੁਣ ਤਾਂ ਹੋ ਜੂ, ਨਾਲ ਦਾ ਧਾਗਾ ਚੜਾਇਆ ਹੋਇਆ। ਫਿਰ ਕੱਲ੍ਹ ਮੈਂ ਨਾ ਇਹ ਖਾਣਾ ਖਾਣ ਤੋਂ ਬਾਅਦ ਫਿਰ ਮੈਂ ਅੱਜ ਇਹ ਸਾਰੇ ਕੰਮ ਕੀਤੇ, ਸੂਟਾਂ ਸਾਟਾਂ ਦਾ ਪੰਗਾ ਫੇਰ ਹੀ ਲਿਆ। ਅਤੇ ਵਧੀਆ ਸੋਹਣੀ ਫਿਟਿੰਗ ਬਣ ਗਈ ਸੀ ਠੀਕ ਕਰਕੇ ਥੋੜ੍ਹੀ ਜਿਹੀ ਮਿਹਨਤ ਨਾਲ ਹੀ, ਨਹੀਂ ਤਾਂ ਮੇਰੇ ਸੂਟ ਬੇਕਾਰ ਪਏ ਸੀ। ਮੈਂ ਤਾਂ ਇਹ ਆਸ ਛੱਡੀ ਬੈਠੀ ਸੀ ਵੀ ਨਹੀਂ ਹੁਣ ਇੰਨੇ ਖੁੱਲ੍ਹੇ ਹੋ ਗਏ ਤਾਂ ਬਹੁਤ ਪੱਟ ਪਟਾਈ ਕਰਨੀ ਪਊਗੀ ਜੀ, ਕਿਹੜਾ ਮੱਥਾ ਮਾਰੂਗਾ, ਛੱਡ ਪਰੇ, ਹੈ ਨਾ, ਪਏ ਨੇ। ਮੈਂ ਤਾਂ ਆਸ ਹੀ ਛੱਡੀ ਬੈਠੀ ਸੀ ਵੀ ਇਹ ਸੂਟ ਹੁਣ ਮੇਰੇ ਗਏ ਬਸ। ਪਰ ਸੂਟ ਠੀਕ ਕਰਨ ਤੋਂ ਬਾਅਦ ਮੈਨੂੰ ਬਹੁਤ ਖੁਸ਼ੀ ਹੋਈ ਵੀ ਚਲੋ ਮੈਂ ਹੁਣ ਪਾਇਆ ਕਰੂੰਗੀ, ਸੂਟ ਪਾਉਣ ਯੋਗ ਹੋ ਗਏ, ਮੇਰੇ ਸੂਟਾਂ ਦੀ ਗਿਣਤੀ 'ਚ ਵਾਧਾ ਹੋਇਆ। ਸੂਟਾਂ ਨਾਲ ਆਪਾਂ ਨੂੰ ਕਿੰਨਾ ਪਿਆਰ ਹੁੰਦਾ ਨਾ, ਆਪਾਂ ਸੂਟ ਕਿਸੇ ਨੂੰ ਦੇ ਵੀ ਨਹੀਂ ਸਕਦੇ। ਜੇ ਸੂਟ ਕਿਸੇ ਨੂੰ ਆਪਾਂ ਦੇ ਦਾਂਗੇ ਤਾਂ ਵੀ ਆਪਣੇ ਕਿੰਨਾ ਟਾਈਮ ਮਨ 'ਚੋਂ ਰੜਕੀ ਜਾਊਗਾ ਵੀ ਉਹ ਸੂਟ ਮੈਂ ਦੇ ਤਾ, ਹਾਏ ਮੇਰਾ ਇੰਨਾ ਸੋਹਣਾ ਸੂਟ ਸੀ, ਮੈਂ ਦੇ ਤਾ, ਮੈਂ ਉਹ ਤਾਂ ਬਹੁਤ ਵਧੀਆ ਸੀਗਾ। ਕਿੰਨਾ ਟਾਈਮ ਆਪਣੇ ਯਾਦ ਆਉਂਦਾ ਰਹਿੰਦਾ, ਕਿੰਨਾ ਪਿਆਰ ਹੁੰਦਾ ਆਪਾਂ ਨੂੰ ਲੇਡੀਜ਼ ਨੂੰ ਸੂਟਾਂ ਨਾਲ, ਕੱਪੜਿਆਂ ਨਾਲ। ਨਾ ਆਪਾਂ ਰੱਜਦੇ ਹਾਂ, ਕਿੰਨੇ ਹੀ ਹੋਣ ਤਾਂ ਵੀ ਆਪਾਂ ਕਹਿ ਦਿੰਦੇ ਹੈ ਨਹੀਂ, ਘੱਟ ਨਹੀਂ। ਕਿਤੇ ਜਾਣਾ ਹੋਵੇ ਤਾਂ ਆਪਾਂ ਕਹਿ ਦੇਣਾ ਮੇਰੇ ਕੋਲ ਕੋਈ ਸੂਟ ਨਹੀਂ, ਮੈਂ ਕੀ ਪਾਵਾਂ। ਪਰ ਕੱਪੜੇ ਤਾਂ ਬਹੁਤ ਹੁੰਦੇ ਨੇ, ਇਹ ਤਾਂ ਹੈ ਨਹੀਂ ਕਿ ਹੁੰਦੇ ਨਹੀਂ, ਬਹੁਤ ਕੱਪੜੇ ਨੇ। ਚਲੋ ਜੀ, ਸੂਟ ਹੋ ਗਏ ਰੈਡੀ। ਮੈਂ ਦਵਿੰਦਰ ਨੂੰ ਦੱਸ ਰਹੀ, ਮੈਂ ਕਿਹਾ ਮੇਰੇ ਤਾਂ ਇੰਨੇ ਸੂਟ ਹੋਰ ਨਿਕਲੇ ਪਾਉਣ ਯੋਗ ਹੋ ਗਏ। ਕਹਿੰਦੇ ਚਲੋ ਵਧੀਆ, ਚੰਗਾ ਹੋਇਆ, ਕਹਿੰਦੇ ਮੇਰੀ ਜਾਨ ਨਹੀਂ ਖਾਏਂਗੀ, ਇਹ ਤਾਂ ਮੈਨੂੰ ਕਹਿ ਦਿੰਦੀ ਸੂਟ ਲੈ ਕੇ ਦਿਓ ਮੈਨੂੰ, ਚੰਗਾ ਹੋਇਆ ਕਹਿੰਦੇ। ਚਲੋ ਜੀ, ਹੁਣ ਸੂਟ ਹੋ ਗਏ ਮੇਰੇ ਰੈਡੀ ਪਾਉਣ ਵਾਸਤੇ। ਅਤੇ ਇੱਧਰ ਸਾਰਾ ਮੈਂ ਕਮਰੇ 'ਚੋਂ ਖਿੰਡ ਖੰਡਾਉਣ ਚੱਕੂੰਗੀ ਆਪਦਾ ਸਾਰਾ, ਇੱਧਰ ਪਟਾਰਾ ਚੱਕਦੀ ਹਾਂ ਕੱਪੜਿਆਂ ਦਾ। ਸੂਟ ਕਰ ਲਏ ਮੈਂ ਆਪਦੇ ਆਲਟਰ ਅਤੇ ਹੁਣ ਸਮਾਨ ਚੱਕ ਕੇ ਕਬੜ 'ਚ ਰੱਖਦੇ ਹਾਂ, ਸਾਂਭਦੇ ਹਾਂ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਵੀਡੀਓ ਦੇਖਣ ਨੂੰ ਤੁਹਾਡਾ ਬਹੁਤ ਬਹੁਤ thank you. Channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।